ਗੀਤਾ ਦੇ ਵੱਖ-ਵੱਖ ਅਧਿਆਇਆਂ ਵਿੱਚ ਯੱਗ ਦਾ ਜ਼ਿਕਰ ਇੰਨੀ ਵਾਰ ਕੀਤਾ ਗਿਆ ਹੈ, ਜਿਵੇਂ ਕਿ ਗੀਤਾ ਦੀ ਪੂਰੀ ਸਿੱਖਿਆ ਇਹਨਾਂ ਦੋ ਛੋਟੇ ਅੱਖਰਾਂ ਵਿੱਚ ਸਮਾਈ ਹੋਈ ਹੈ। ਹੇਠਾਂ ਤੋਂ ਉੱਪਰ ਵੱਲ ਵਧਦੇ ਰਹੋ, ਇਹ ਯੱਗ ਹੈ। ਇੱਕ ਵਾਰ ਜਦੋਂ ਤੁਹਾਨੂੰ ਅਹਿਸਾਸ ਹੋ ਜਾਂਦਾ ਹੈ ਕਿ ਕੁਝ ਉੱਚਾ ਹੈ, ਤਾਂ ਸਭ ਕੁਝ ਤਿਆਗ ਦਿਓ, ਆਪਣੇ ਲਈ ਕੁਝ ਵੀ ਨਾ ਬਚਾਓ, ਇਹ ਯੱਗ ਹੈ। ਤੁਸੀਂ ਹੇਠਲੇ ਪੱਧਰ ਦੇ ਕੰਮ ਤੋਂ ਸਮਾਂ ਘਟਾ ਦਿੱਤਾ। ਤੁਸੀਂ ਇਸ ਲਈ ਰੋਜ਼ਾਨਾ 1 ਘੰਟਾ ਸਮਰਪਿਤ ਕਰਦੇ ਸੀ, ਪਰ ਤੁਸੀਂ ਇਸ ਨੂੰ ਅੱਧਾ ਘੰਟਾ ਕਰ ਦਿੱਤਾ। ਅਤੇ ਉੱਚ ਪੱਧਰੀ ਕੰਮ, ਤੁਸੀਂ ਇਸ ਲਈ 1 ਘੰਟਾ ਸਮਰਪਿਤ ਕਰਦੇ ਸੀ, ਪਰ ਤੁਸੀਂ ਇਸ ਨੂੰ 1.5 ਘੰਟਾ ਕਰ ਦਿੱਤਾ। ਇਹ ਯੱਗ ਹੈ। ਸਮੇਂ ਦੀ ਗੱਲ ਕਰੀਏ ਤਾਂ ਇਹੀ ਗੱਲ ਪੈਸੇ ਤੇ ਵੀ ਲਾਗੂ ਹੁੰਦੀ ਹੈ, ਇਹੀ ਗੱਲ ਮਿਹਨਤ ਅਤੇ ਊਰਜਾ ਤੇ ਵੀ ਲਾਗੂ ਹੁੰਦੀ ਹੈ। ਯੱਗ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਮੰਤਰਾਂ ਦਾ ਜਾਪ ਕਰੋ, ਇੱਕ ਆਸਨ ਵਿੱਚ ਬੈਠੋ ਅਤੇ ਭੌਤਿਕ ਅੱਗ ਬਾਲੋ, ਤਦ ਹੀ ਇਹ ਯੱਗ ਹੋਵੇਗਾ। ਸਮਾਂ, ਧਿਆਨ, ਚਿੰਤਨ, ਦੌਲਤ ਅਤੇ ਮਿਹਨਤ, ਇਹਨਾਂ ਸਭ ਨੂੰ ਨੀਵੇਂ ਸਥਾਨ ਤੋਂ ਚੁੱਕ ਕੇ ਉੱਚ ਸਥਾਨ ਤੇ ਲਗਾਉਣਾ ਯੱਗ ਹੈ। ਸ਼੍ਰੀ ਕ੍ਰਿਸ਼ਨ ਜੀ ਸਪਸ਼ਟ ਤੌਰ ਤੇ ਕਹਿੰਦੇ ਹਨ ਕਿ ਜੋ ਯੱਗ ਨਹੀਂ ਕਰਦੇ ਉਹ ਚੋਰ ਹਨ। ਜੋ ਇਸ ਨੂੰ ਆਪਣੀ ਜੇਬ ਵਿੱਚ, ਆਪਣੇ ਘਰ ਵਿੱਚ ਰੱਖਦਾ ਹੈ, ਉਹ ਚੋਰ ਹੈ। ਕ੍ਰਿਸ਼ਨ ਜੀ ਕਹਿ ਰਹੇ ਹਨ, ਆਪਣੇ ਕੋਲ ਜੋ ਕੁਝ ਹੈ, ਉਹ ਸਰੋਤ ਨੂੰ ਭੇਟ ਕਰਦੇ ਰਹੋ। ਜੇ ਤੁਸੀਂ ਇਸ ਨੂੰ ਦਿੰਦੇ ਹੋ, ਤਾਂ ਉਹ ਤੁਹਾਨੂੰ ਵਾਪਸ ਕਰ ਦੇਵੇਗਾ, ਤੁਹਾਨੂੰ ਹੀ ਵਾਪਸ ਮਿਲ ਜਾਵੇਗਾ। ਜੋ ਵੀ ਤੁਸੀਂ ਆਪਣੇ ਲਈ ਬਚਾਉਂਦੇ ਹੋ, ਤੁਸੀਂ ਆਪਣੇ ਲਈ ਨਰਕ ਬਣਾਓਗੇ। ਆਪਣੇ ਲਈ ਨਾ ਬਚਾਓ, ਤੁਹਾਡੇ ਕੋਲ ਸਮਾਂ ਹੈ, ਇਸ ਨੂੰ ਕਿਸੇ ਨੇਕ ਕੰਮ ਲਈ ਸਮਰਪਿਤ ਕਰੋ।